ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਆਪਣੀ ਨਵੀਂ ਵੀਡੀਓ। ਤੇ ਅੱਜ ਕੁਝ ਵੀ ਬਣਾਉਣ ਨੂੰ ਨਹੀਂ ਸੀ ਲੱਭਣ ਦਿਆ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਅਰਬੀ। ਤੇ ਤੁਸੀਂ ਵੀ ਦੱਸਿਓ ਸਾਰੇ ਜਣੇ ਕੌਣ ਕਿੱਦਾਂ ਅਰਬੀ ਬਣਾਉਂਦਾ। ਇਹਨੂੰ ਚੰਗੀ ਤਰ੍ਹਾਂ ਉਹਨਾਂ ਧੋ ਲਿਆ ਵਾ ਲੂਣ ਦੇ ਨਾਲ ਤੇ ਸੁਕਾ ਲਿਆ। ਹੁਣ ਇਹਨੂੰ ਆਪਾਂ ਕਰਾਂਗੇ ਫਰਾਈ। ਤੇ ਪਲੀਜ਼ ਮੇਰੇ ਵਾਲਾਂ ਨੂੰ ਇਗਨੋਰ ਕਰਿਓ, ਗਰਮੀ ਬਹੁਤ ਆ, ਤੇ ਇਸ ਕਰਕੇ ਮੈਂ ਤਾਂ ਜੂੜਾ ਕੀਤਾ ਇਹਨਾਂ ਦਾ ਵਿੰਗਾ ਟੇਢਾ। ਤੇਲ ਗਰਮ ਕਰਕੇ ਪਹਿਲਾਂ ਆਪਾਂ ਕਰ ਲੈਣਾ ਜੀ ਇਹਨੂੰ ਫਰਾਈ ਅਰਬੀ ਨੂੰ। ਤਰੀ ਵਾਲੀ ਅਰਬੀ ਆਪਾਂ ਬਣਾਵਾਂਗੇ, ਸੁੱਕੀ ਜਿਹੀ ਨਹੀਂ ਬਣਾਉਣੀ, ਤਰੀ ਵਾਲੀ। ਰਾਤੀ ਸਾਡੇ ਮੀਂਹ ਪਿਆ, ਦੱਸਿਓ ਕਿਹਨਾਂ ਕਿਹਨਾਂ ਦੇ ਮੀਂਹ ਪਿਆ। ਤੇ ਗਰਮੀ ਵੀ ਕਹਿਰ ਦੀ ਆ। ਤੇ ਇੱਕ ਅਸੀਂ ਪਾ ਲਿਆ ਉੱਤੋਂ ਬਲੈਕ ਸੂਟ, ਗਰਮੀ। ਇਹ ਕਰ ਲਏ ਜੀ ਆਪਾਂ ਛੋਟੇ ਪੀਸ, ਦੇਖ ਲਓ ਐਡੇ ਐਡੇ ਕਰ ਲਏ, ਐਡੇ ਪੀਸ ਆਪਾਂ ਕਰ ਲਏ ਆ। ਅੱਜ ਮੈਂ ਨਾ ਤੁਹਾਨੂੰ ਦੱਸਦੀ ਹਾਂ ਕੀ ਹੋਇਆ। ਇਹ ਅੱਜ ਫੇਰ ਦੁਪਹਿਰੇ ਕਹਿੰਦਾ, ਮੇਰਾ ਵੀ ਮਨ ਕਰਦਾ ਸੀ, ਮੈਂ ਕਿਹਾ ਮਨੀ ਕੁਛ ਖਾਣ ਨੂੰ ਲਿਆਈਏ, ਤੇ ਇਹ ਕਹਿੰਦਾ ਨਹੀਂ ਮੰਮਾ ਘਰੇ ਕੁਛ ਬਣਾ ਲਓ, ਵੀ ਬਾਹਰ ਦਾ ਨਾ ਹੀ ਖਾਓ ਤਾਂ ਵਧੀਆ ਗੱਲ ਆ। ਤੇ ਮੈਂ ਨਾ ਇਹਨੂੰ ਬ੍ਰੈਡ ਵਾਲੇ ਪਕੌੜੇ ਬਣਾਉਣ ਲੱਗ ਪਈ। ਦੇਖਿਓ, ਆਹ ਤਾਂ ਬ੍ਰੈਡ ਵਾਲੇ ਪਕੌੜੇ ਕਰਿਆਟੀ ਵਾਲੇ ਆ, ਮਤਲਬ ਕਿ ਬੇਸਣ ਵਾਲੇ। ਮੈਨੂੰ ਪਤਾ ਹੀ ਨਹੀਂ ਸੀ ਮਤਲਬ ਕਿ ਉਸ ਡੱਬੇ ਦੇ ਵਿੱਚ ਉਹ ਆ ਮੱਕੀ ਦਾ ਆਟਾ, ਆਹ ਵਾਲੇ ਮੱਕੀ ਦੇ ਆਟੇ ਵਾਲੇ ਪਕੌੜੇ। ਪਹਿਲਾਂ ਮੈਂ ਮੱਕੀ ਦਾ ਆਟਾ ਘੋਲ ਕੇ, ਪਹਿਲਾਂ ਮੈਂ ਉਹਨੂੰ ਕੀ ਕਹੇ, ਪਹਿਲਾਂ ਮੈਂ ਮੱਕੀ ਦਾ ਆਟਾ ਹੀ ਘੋਲ ਲਿਆ। ਮੈਂ ਕਿਹਾ ਇਹ ਪਕੌੜੇ ਇੱਦਾਂ ਦੇ ਕਾਹਤੇ ਬਣੀ ਜਾਂਦੇ ਆ? ਮੈਂ ਮੱਕੀ ਦਾ ਆਟਾ ਘੋਲ ਕੇ ਉਹਦੇ ਪਕੌੜੇ ਬਣਾਤੇ। ਬਾਅਦ ਵਿੱਚ ਆ ਬ੍ਰੈਡ ਵਾਲੇ, ਉਹ ਕਰਿਆਟੀ ਵਾਲੇ ਬਣਾਏ। ਪਹਿਲਾਂ ਮੱਕੀ ਦੇ ਬਣਾਤੇ ਜਨਾਬ ਜੀ ਨੇ ਪਕੌੜੇ। ਸਭ ਤੋਂ ਪਹਿਲਾਂ ਆਪਾਂ ਕਰ ਲਾਂਗੇ ਇਹਨੂੰ ਅਰਬੀ ਨੂੰ ਫਰਾਈ ਬਚ ਕੇ। ਮੈਂ ਤੇਲ ਪਹਿਲਾਂ ਹੀ ਕੱਢਿਆ ਹੋਇਆ ਸੀਗਾ, ਅਸੀਂ ਪਕੌੜੇ ਕੱਢੇ, ਉਹ ਪਕੌੜਿਆਂ ਵਾਲਾ ਤੇਲ ਹੀ ਆ। ਅਸੀਂ ਹੁਣ ਇਹ 'ਚ ਅਰਬੀ ਆਪਾਂ ਕਰ ਲੈਂਦੇ ਹਾਂ। ਹੁਣ ਆਪਾਂ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਫਰਾਈ। ਆ ਇੰਨਾ ਚਲਾਕ ਆ, ਜਦੋਂ ਇਹਨੇ ਦੇਖਿਆ ਨਾ ਵੀ ਬੇਸਣ ਦੀ ਜਗ੍ਹਾ ਉਹਨੂੰ ਕੀ ਕਹੀ ਜਾ ਰਲ ਗਿਆ ਮੱਕੀ ਵਾਲਾ ਆਟਾ, ਤੇ ਮੈਨੂੰ ਪਕੌੜੇ ਕੱਢਦੀ ਨੂੰ ਛੱਡ ਕੇ ਆਪ ਅੰਦਰ ਚਲੇ ਗਏ। ਜਨਾਬ ਜੀ।
ਪੌਜ਼ ਕਰ ਲਾ। ਜੀ ਫਰਾਈ ਹੋਣ ਲੱਗ ਪਈ ਆ, ਅਜੇ ਥੋੜ੍ਹੀ ਜਿਹੀ ਕਸਰ ਆ। ਥੋੜ੍ਹਾ ਕੁ ਟਾਈਮ ਆਪਾਂ ਹੋਰ ਰਹਿਣ ਦਿੰਦੇ ਆਂ। ਪਤਾ ਨਹੀਂ, ਕੱਲ੍ਹ ਮੈਂ ਇੱਕ ਨਾ ਉਹ ਵੀਡੀਓ ਦੇਖੀ ਤਾਂ ਮਤਲਬ ਕਿ ਉਹਦੇ ਉੱਤੇ ਮੈਂ ਵੀਡੀਓ ਦੇਖਣ ਡਈ, ਫੇਸਬੁੱਕ ਤੇ ਮੈਂ ਵੀਡੀਓ ਦੇਖਣ ਡਈ ਸੀਗੀ, ਉਹਦੇ ਵਿੱਚ ਦੱਸਿਆ ਹੋਇਆ ਸੀਗਾ ਵੀ ਪੁਰਾਣੇ ਗ੍ਰੰਥਾਂ ਦੇ ਹਿਸਾਬ ਨਾਲ, ਆਯੁਰਵੈਦਿਕ ਗ੍ਰੰਥਾਂ ਦੇ ਹਿਸਾਬ ਨਾਲ ਸਾਉਣ ਦੇ ਮਹੀਨੇ 'ਚ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ। ਤੇ ਉਹਦੇ ਵਿੱਚ ਆਹ ਪੱਤੇਦਾਰ ਚੀਜ਼ਾਂ ਤੇ ਜਿਹੜੀਆਂ ਉਹ ਖਾਣੀਆਂ ਨਹੀਂ ਚਾਹੀਦੀਆਂ। ਉਹ ਤਾਂ ਅਸੀਂ ਤਾਂ ਤਕਰੀਬਨ, ਮੈਂ ਤਾਂ ਨਹੀਂ ਖਾਂਦੀ ਜਦ ਦਾ ਮੈਨੂੰ ਪਤਾ ਲੱਗਾ। ਪੱਤੇ ਵਾਲੀਆਂ ਜਿਹੜੀਆਂ ਚੀਜ਼ਾਂ ਸਾਉਣ ਦੇ ਮਹੀਨੇ 'ਚ ਆਪਾਂ ਜਦੋਂ ਖਾਂਦੇ ਆ ਨਾ, ਤਾਂ ਉਹਨਾਂ ਉੱਤੇ ਕੀੜਾ ਮਕੌੜਾ ਜਿਹੜਾ ਉਹ ਜ਼ਿਆਦਾ ਬੈਠਾ ਹੁੰਦਾ। ਜਿੱਦਾਂ ਲੋਕੀ ਸਾਗ ਬਣਾ ਲੈਂਦੇ ਸਾਉਣ ਦੇ ਮਹੀਨੇ 'ਚ, ਨਹੀਂ ਬਣਾਉਣਾ ਚਾਹੀਦਾ। ਉਹਦੇ ਨਾਲ ਜਿਹੜਾ ਵਾਤ ਦੋਸ਼ ਹੈ ਨਾ, ਅੰਦਰ ਦੀ ਜਿਹੜੀ ਆਪਣੀ ਉਹ ਆ ਗੈਸ ਵਾ, ਮਤਲਬ ਕਿ ਜਦੋਂ ਆਪਾਂ ਸਾਗ ਬਣਾਉਂਦੇ ਸਾਉਣ ਦੇ ਮਹੀਨੇ 'ਚ, ਤੇ ਉਹਦੇ ਨਾਲ ਆਪਣਾ ਵਾਤ ਦੋਸ਼ ਵੱਧਦਾ, ਮਤਲਬ ਗੈਸ ਦੀ ਪ੍ਰੋਬਲਮ ਜਿਹੜੀ ਆਪਾਂ ਨੂੰ ਨਾ ਜ਼ਿਆਦਾ ਹੁੰਦੀ ਆ। ਤੇ ਇਸ ਕਰਕੇ ਸਾਉਣ ਦੇ ਮਹੀਨੇ 'ਚ ਪੱਤੇਦਾਰ ਜਿਹੜੀਆਂ ਸਬਜ਼ੀਆਂ ਤੇ ਸਾਗ ਵਗੈਰਾ, ਪਾਲਕ ਵਗੈਰਾ, ਮੇਥੀ ਵਗੈਰਾ, ਇਹ ਨਹੀਂ ਖਾਣੀ ਚਾਹੀਦੀ। ਤੇ ਬਾਕੀ ਤੁਸੀਂ ਦੱਸਿਓ ਕਿਹਨਾਂ ਕਿਹਨਾਂ ਦੇ ਚ ਮੰਨਦੇ ਆ ਵੀ ਸਾਉਣ ਦੇ ਮਹੀਨੇ 'ਚ ਕੜ੍ਹੀ ਬਣਾਉਣੀ ਚਾਹੀਦੀ ਆ। ਤੇ ਇੱਕ ਉਹਦੇ ਵਿੱਚ ਇਹ ਲਿਖਿਆ ਸੀ, ਉਹ ਦੱਸਦੇ ਸੀ ਸਾਉਣ ਦੇ ਮਹੀਨੇ 'ਚ ਅਰਬੀ ਜਿਹੜੀ ਉਹ ਖਾਣੀ ਚਾਹੀਦੀ ਸਾਉਣ ਦੇ ਮਹੀਨੇ ਵਿੱਚ। ਬਾਕੀ ਤੁਸੀਂ ਦੱਸਿਓ ਤੁਹਾਡੇ ਸਾਰੇ ਇਲਾਕਿਆਂ 'ਚ ਕੀ ਮੰਨਿਆ ਜਾਂਦਾ। ਪੱਤੇਦਾਰ ਸਬਜ਼ੀ ਤਾਂ ਵੈਸੇ ਆਯੁਰਵੈਦਿਕ ਦੇ ਹਿਸਾਬ ਨਾਲ ਨਹੀਂ ਖਾਣੀ ਚਾਹੀਦੀ, ਕਿਉਂਕਿ ਉਹ ਪ੍ਰੋਬਲਮ ਕਰਦੀਆਂ ਸਾਉਣ ਦੇ ਮਹੀਨੇ 'ਚ। ਕੀੜਾ ਮਕੌੜਾ ਕਹਿੰਦੇ ਜ਼ਿਆਦਾ ਹੁੰਦਾ ਸਾਉਣ ਦੇ ਮਹੀਨੇ ਦੇ, ਤੇ ਉਹ ਪੱਤਿਆਂ ਉੱਤੇ ਜਿਹੜਾ ਬਹਿੰਦਾ ਤੇ ਉਹਦੇ ਨਾਲ ਪ੍ਰੋਬਲਮ ਜਿਹੜੀਆਂ ਕ੍ਰੀਏਟ ਹੁੰਦੀਆਂ ਤੇ ਆਪਾਂ ਨੂੰ ਹੈਲਥ ਪ੍ਰੋਬਲਮਸ ਹੁੰਦੀਆਂ ਉਹਨਾਂ ਦੇ ਨਾਲ। ਜ਼ਰੂਰ ਦੱਸਿਓ ਤੁਸੀਂ ਵੀ ਕਮੈਂਟ ਕਰਕੇ। ਥੋੜ੍ਹੀ ਜਿਹੀ ਰਹਿ ਗਈ ਬਸ ਕਸਰ ਹੋਰ। ਇਹ ਜੀ ਅਰਬੀ ਹੋ ਗਈ ਆ ਫਰਾਈ, ਤੇ ਆਪਾਂ ਇਹਨੂੰ ਕੱਢ ਲਈਏ। ਇੱਕ ਅਰਬੀ ਦੇ ਪੱਤਿਆਂ ਦੇ ਉਹ ਵੀ ਬਣਾਉਂਦੇ ਆ ਨਾ ਲੋਕੀ ਪਤੋੜ, ਸਾਡੇ ਵਾਲੇ ਇੱਧਰ ਪਤੋੜ ਕਹਿ ਦਿੰਦੇ ਆ। ਉਹ ਵੀ ਕਿਸੇ ਦਿਨ ਲਿਆ ਕੇ ਨਾ ਅਰਬੀ ਦੇ ਪੱਤਿਆਂ ਦੇ ਪਤੋੜ ਬਣਾਵਾਂਗੇ। ਉਹ ਵੀ ਵਧੀਆ ਹੁੰਦੇ ਆ ਉਹ ਵੀ। ਬਾਕੀ ਪਤਾ ਨਹੀਂ ਹੁਣ ਐਸੇ ਕਹਿੰਦੇ ਤਾਂ ਹੈ ਪੱਤੇ ਐਸੇ ਮੌਸਮ 'ਚ ਨਾ ਖਾਓ, ਇਸ ਕਰਕੇ ਆਹ ਮਹੀਨਾ ਲੰਘਾ ਕੇ ਅਗਲੇ ਮਹੀਨੇ ਦੇਖਾਂਗੇ। ਉਦੋਂ ਤੱਕ ਪਰ ਪੱਤੇ ਹੀ ਖਤਮ ਹੋ ਜਾਣੇ ਮੈਨੂੰ ਲੱਗਦਾ। ਪਹਿਲਾਂ ਬਹੁਤ ਬਣਾਈ ਦੇ ਹੁੰਦੇ ਸੀਗੇ ਮੰਮੀ ਉਹ ਪਤੋੜ, ਜਦ ਦੀ ਮੇਰੀ ਪ੍ਰੋਬਲਮ ਹੋ ਗਈ ਫੇਰ ਬੰਦ ਕਰ ਦਿੱਤੇ। ਉਹ ਬਹੁਤ ਟੇਸਟੀ ਬਣਦੇ ਹੁੰਦੇ ਆ। ਹੁਣ ਤਾਂ ਮੈਂ ਵੀ ਨਹੀਂ ਖਾਧੇ ਕਦੀ।
ਇਹ ਦੇਖ ਲਓ ਜੀ, ਅਰਬੀ ਕਰ ਲਈ ਆਪਾਂ ਫਰਾਈ ਤੇ ਆਹ ਕਿਸੇ ਉੱਤੇ, ਤੇ ਆਪਾਂ ਹੁਣ ਆਹ ਅੱਧਾ ਤੇਲ ਕੱਢ ਦਈਏ। ਤੇ ਇਹ ਜੀ ਆਪਾਂ ਇਹ ਅੱਧਾ ਤੇਲ ਆਪਾਂ ਕੱਢ ਲਿਆ। ਤੇ ਇਹ ਆਪਾਂ ਜਿਹੜੇ ਪਿਆਜ਼ ਹੋ ਗਏ ਤੇ ਮਿਰਚ ਹੋ ਗਈ, ਇਹ ਆਪਾਂ ਗ੍ਰਾਈਂਡ ਕਰਕੇ ਰੱਖਿਆ ਸੀ। ਇਸ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਜੀਰਾ। ਇਹ ਪਾਉਣਾ ਆਪਾਂ ਜੀਰਾ। ਜੀਰੇ ਦੇ ਪਟਾਕੇ ਜਿਹੜੇ ਉਹ ਵੱਜਣ ਲੱਗ ਪਏ ਆ, ਮੀਨਜ਼ ਕਿ ਕੜਚ ਕੜਚ ਜਿਹੜਾ ਕਰਦਾ ਹੁੰਦਾ ਉਹ ਕਰਨ ਲੱਗ ਪਿਆ। ਹੁਣ ਆਪਾਂ ਪਾ ਲਈਏ ਇਹ 'ਚ ਪਿਆਜ਼।
ਸਾਰਾ ਪਾ ਦੋ ਏਦਾਂ।
ਉਹ ਕੁਛ ਨਹੀਂ ਹੁੰਦਾ, ਅਸੀਂ ਪਹਿਲੀ ਵਾਰੀ ਤੜਕਾ ਲਾਉਣ ਲੱਗੇ ਆ।
ਤਾਂ ਵੀ ਐਵੇਂ ਛਿੱਟੇ ਪੈ ਗਏ।
ਹੈਂ?
ਇਕੱਠਾ ਪਾ ਦਿੰਦੇ।
ਜੇ ਪਾਣੀ ਪੂਣੀ ਹੋਵੇ ਜ਼ਿਆਦਾ ਫੇਰ ਡਰ ਹੁੰਦਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੂਣ ਪਾ ਦਿੰਦੇ ਆ। ਲੂਣ ਨਾਲ ਜਿੱਦਾਂ ਇਹ ਇੱਧਰ ਆਪਾਂ ਵੀ ਰੱਖ ਹੀ ਦਈਏ ਦੁੱਧ ਗਰਮ ਹੋਣ ਵਾਸਤੇ, ਉਬਾਲਾ ਦੇਣ ਨੂੰ, ਦਹੀਂ ਜਮਾਉਣ ਵਾਸਤੇ ਦੁੱਧ ਨੂੰ ਉਬਾਲਾ ਦੇ ਲਈਏ। ਤੇ ਆਪਾਂ ਪਾ ਦਈਏ ਜੀ ਥੋੜ੍ਹਾ ਜਿਹਾ ਨਮਕ, ਫਿਰ ਜਲਦੀ ਇਹ ਗੰਢਾ ਭੁੱਜ ਜਾਂਦਾ ਹੁੰਦਾ। ਤੇ ਸੇਂਧਾ ਨਮਕ ਥੋੜ੍ਹਾ ਜ਼ਿਆਦਾ ਹੀ ਪਾਉਣਾ ਪੈਂਦਾ, ਕਿਉਂਕਿ ਇੰਨਾ ਨਹੀਂ ਹੁੰਦਾ ਇਹਦਾ, ਉਹ ਕੀ ਕਹਿੰਦੇ ਹੁੰਦੇ ਆ, ਤੇਜ਼ ਨਹੀਂ ਹੁੰਦਾ ਇੰਨਾ। ਜਿਹੜਾ ਟਾਟਾ ਨਮਕ ਬਹੁਤ ਤੇਜ਼ ਹੁੰਦਾ ਨਾ, ਇਹ ਇੰਨਾ ਤੇਜ਼ ਨਹੀਂ ਹੁੰਦਾ। ਇਹ ਵੀ ਜੀ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਟਮਾਟਰ ਤੇ ਲਸਣ, ਇਹ ਵੀ ਆਪਾਂ ਜੀ ਪਾ ਦਈਏ। ਉਹ ਭੁੱਜ ਗਿਆ ਗੰਢਾ, ਬਿਲਕੁਲ ਭੁੱਜ ਗਿਆ, ਤੇ ਤਾਂ ਕਰਕੇ ਹੁਣ ਆਪਾਂ ਇਹ ਪਾ ਦਿੱਤਾ ਟਮਾਟਰ ਤੇ ਉਹਨੂੰ ਕੀ ਕਹੀਦਾ, ਲਸਣ। ਉਹਦੇ ਨਾਲ ਫਿਰ ਬਾਏ ਨਹੀਂ ਕਰਦੀ ਜਦੋਂ ਲਸਣ ਪਾ ਦਈਏ ਨਾ। ਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ ਜਿਹਦੇ ਨਾਲ ਇਹ ਗੈਸ ਗੂਸ ਵੀ ਨਹੀਂ ਕਰੂਗੀ। ਉਹ ਆਪਾਂ ਹੁਣ ਤੜਕਾ ਭੁੱਜ ਲਵੇ, ਫਿਰ ਪਾਉਂਦੇ ਹਾਂ। ਇਹ ਜੀ ਤਕਰੀਬਨ ਉਹਨੂੰ ਕੀ ਕਹੀਦਾ, ਭੁੱਜ ਚੱਲਾ ਉਹਨੂੰ ਕੀ ਕਹੀਦਾ, ਟਮਾਟਰ ਵੀ। ਗਰਮੀ ਬਹੁਤ ਆ, ਬਹੁਤ, ਪਸੀਨੋ ਪਸੀਨੀ ਹੋ ਗਏ। ਮੈਂ ਸੂਟ ਪਾਇਆ ਸੀ, ਮੈਂ ਸੂਟ ਚੇਂਜ ਕਰਕੇ ਨਾਈਟ ਸੂਟ ਪਾਇਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਨਾ, ਬਹੁਤ ਪਸੀਨਾ ਆਉਂਦੇ ਆ। ਤੇ ਨਾਲੇ ਤੁਸੀਂ ਨਾ ਮਤਲਬ ਕਿ ਸਾਰਿਆਂ ਦੇ ਸਾਰੇ ਪਿੰਡਾਂ ਦੇ ਵਿੱਚ ਹੀ ਤਕਰੀਬਨ, ਪਤਾ ਨਹੀਂ ਸਾਡੇ ਪਿੰਡ 'ਚ ਹੀ ਆ ਜਾਂ ਤੁਹਾਡੇ ਸਾਰਿਆਂ ਦੇ ਪਿੰਡਾਂ 'ਚ ਵੀ ਇੱਦਾਂ ਹੋਊਗੀ। ਤੇ ਤੁਸੀਂ ਦੇਖਿਓ ਹੁਣ ਕਾਂ ਅੱਜ ਕੱਲ੍ਹ ਜਿਹੜੇ ਉਹ ਦਿਖਦੇ ਨਹੀਂ, ਇੱਦਾਂ ਲੱਗਦਾ ਕਾਂ ਗਾਇਬ ਹੋ ਗਏ। ਪਹਿਲਾਂ ਤਾਂ ਕਾਂ ਸਵੇਰੇ ਸਵੇਰੇ ਕਿੰਨੇ ਕਿੰਨੇ ਕਾਂ ਆਉਂਦੇ ਹੁੰਦੇ ਸੀ, ਦੁਪਹਿਰ ਨੂੰ ਵੀ ਰੋਟੀ ਰੂਟੀ ਪਾਈ ਦੀ ਸੀ ਜਾਂ ਸ਼ਾਮ ਨੂੰ ਵੀ। ਆਹ ਕਿੰਨੇ ਦਿਨ ਹੋ ਗਏ ਮੈਂ ਵੀ ਨੋਟ ਕਰਨ ਡਈ ਹਾਂ, ਕਾਂ ਉਹਨੂੰ ਕੀ ਕਹੀਦਾ ਦਿਖਦੇ ਹੀ ਨਹੀਂ। ਕਿੰਨੇ ਦਿਨ ਹੀ ਹੋ ਗਏ, ਅਸੀਂ ਤਾਂ ਇੱਥੇ ਕਾਂ ਦੇਖੇ ਹੀ ਨਹੀਂ ਸਾਡੇ ਪਿੰਡ, ਨਹੀਂ ਤਾਂ ਕਿੰਨੇ ਕਾਂ ਹੁੰਦੇ ਆ। ਦੱਸਿਓ ਕਿਹਦੇ ਕਿਹਦੇ ਪਿੰਡ ਵਿੱਚ, ਨੋਟ ਕਰਿਓ ਨਾਲੇ। ਜਿੱਦਾਂ ਪਹਿਲਾਂ ਚਿੜੀਆਂ ਗਾਇਬ ਹੋ ਗਈਆਂ ਸੀ ਨਾ, ਮਤਲਬ ਕਿ ਚਿੜੀਆਂ ਉਹਨੂੰ ਕੀ ਕਹੀਦੀਆਂ, ਦਿਖਣੋਂ ਹਟ ਗਈਆਂ ਸੀ ਜਿੱਦਾਂ ਪਹਿਲਾਂ, ਉੱਦਾਂ ਹੀ ਕਾਂ ਵੀ ਜਿਹੜੇ ਉਹ ਦਿਖਣੋਂ ਹਟ ਗਏ, ਹੁਣ ਨਹੀਂ ਦਿਖਦੇ। ਤੇ ਸਾਰੇ ਜਾਣੇ ਦੱਸਿਓ ਜ਼ਰੂਰ ਕਿਹਦੇ ਕਿਹਦੇ ਪਿੰਡ ਵਿੱਚ ਕਾਂ ਜਿਹੜੇ ਉਹ ਨਹੀਂ ਦਿਖਦੇ। ਸਾਡੇ ਪਿੰਡ 'ਚ ਕਾਂ ਬਹੁਤ ਘੱਟ ਗਈ, ਮੈਂ ਤਾਂ ਕਿੰਨੇ ਦਿਨ ਹੋ ਗਏ ਮਨੀ ਦੇਖਿਆ ਹੀ ਨਹੀਂ ਕੋਈ ਕਾਂ। ਤੂੰ ਦੇਖਿਆ? ਉਹ ਮਨੀ ਨੂੰ ਪੁੱਛਣ ਡਈ, ਤੂੰ ਦੇਖਿਆ ਕੋਈ ਕਾਂ?
ਨਾ।
ਸੱਚੀ ਕੋਈ ਕਾਂ ਨਹੀਂ ਦੇਖਿਆ। ਨਹੀਂ ਤੇ ਇਸ ਵੇਲੇ ਸ਼ਾਮ ਦੇ ਟਾਈਮ ਵੀ ਉਹਨੂੰ ਕੀ ਕਹੀਦਾ, ਬਨੇਰਿਆਂ ਤੇ ਬੈਠੇ ਹੁੰਦੇ।
ਆਪਣਾ ਜਿੱਦਾਂ ਪਿੰਡ ਦੇ ਵਿੱਚ ਟਾਵਰ ਆ ਤਾਂ ਹੋ ਸਕਦਾ ਹੈ।
ਹਨਾ, ਹੈ ਨਹੀਂ ਗੇ ਕਾਂ। ਜਿੱਦਾਂ ਚਿੜੀਆਂ ਨਹੀਂ ਸੀ ਪਹਿਲਾਂ ਦਿਖਣੋਂ ਹਟ ਗਈਆਂ, ਉੱਦਾਂ ਕਾਂ ਵੀ ਦਿਖਣੋਂ ਹਟ ਗਏ, ਹੈ ਨਹੀਂ ਗੇ ਕਾਂ। ਦੱਸਿਓ ਕਿਹਦੇ ਕਿਹਦੇ ਪਿੰਡ ਵਿੱਚ ਉਹਨੂੰ ਕੀ ਕਹੀਦਾ, ਕਾਂ ਜਿਹੜੇ ਉਹ ਗਾਇਬ ਹੋ ਗਏ। ਇਹ ਜੀ ਆਪਾਂ ਥੋੜ੍ਹੀ ਜਿਹੀ ਪਾ ਲਈ ਅਜਵਾਇਣ, ਇੰਨੀ ਕੁ ਜਿਹੜੀ ਆਪਾਂ ਅਜਵਾਇਣ ਪਾ ਲੈਣੀ ਇਹਦੇ ਵਿੱਚ, ਥੋੜ੍ਹੀ ਘੱਟ ਹੀ ਕਰ ਲੈਂਦੇ ਹਾਂ। ਇਹਦੇ ਨਾਲ ਇੱਦਾਂ ਵਾ ਵੀ ਉਹ ਕੀ ਕਹਿੰਦੇ ਹੁੰਦੇ ਆ, ਬਲੋਟਿੰਗ ਵਗੈਰਾ ਨਹੀਂ ਹੁੰਦੀ। ਇੱਦਾਂ ਇੱਦਾਂ ਕਰ ਲਓ। ਇਹ ਆਪਾਂ ਪਾਤੀ ਅਜਵਾਇਣ। ਕਿੰਨੀ ਸੋਹਣੀ ਮਹਿਕ ਹੁੰਦੀ ਨਾ ਇਹਦੀ ਅਜਵਾਇਣ ਦੀ। ਇਹ ਜੀ ਆਪਾਂ ਅਜਵਾਇਣ ਪਾ ਦਿੱਤੀ। ਹੁਣ ਆਪਾਂ ਪਾਵਾਂਗੇ ਹਲਦੀ। ਹਲਦੀ ਵੀ ਅਸੀਂ ਆਪ ਪਿਹਾਈ ਹੋਈ ਹੈ, ਇਹਦੇ ਵਿੱਚ ਉਹ ਮੇਥੇ ਪਵਾਏ ਸੀ, ਹਨਾ ਮਨੀ? ਜਦੋਂ ਤੇਰਾ ਡੈਡੀ ਬਾਹਰ ਲੈ ਕੇ ਗਏ ਸੀ, ਉਹ ਵਾਲੀ ਆ, ਜਿਹੜੀ ਹੋਰ ਲਿਆਂਦੀ ਉਹ ਪਈ ਆ, ਗਾਂਹ ਵੀ ਮੇਥੇ ਪਵਾ ਕੇ ਫੇਰ ਬਣਾਵਾਂਗੇ। ਇਹ ਆਪਾਂ ਪਾ ਲਈ ਜੀ ਹਲਦੀ। ਤੇ ਇਹ ਜੀ ਆਪਣਾ ਉਹੀ ਸੋਮੇ ਮਸਾਲਾ, ਆਹ ਗਰਮ ਮਸਾਲਾ ਵੀ ਹੈ ਵਿੱਚ, ਮਤਲਬ ਘਰ 'ਚ ਜੇ ਕਿਸੇ ਨੂੰ ਲੋੜ ਆ ਗਰਮ ਮਸਾਲੇ ਦੀ, ਉਹ ਗਰਮ ਮਸਾਲਾ ਆਪਣਾ ਪਾ ਲੈਂਦੇ ਆ ਦਹੀਂ ਦੂਹੀਂ 'ਚ। ਤੇ ਵੈਸੇ ਜਿਹੜੀ ਸਾਰੀ ਸਬਜ਼ੀ ਉਹਦੇ ਵਿੱਚ ਸੋਮੇ ਮਸਾਲਾ ਹੀ ਯੂਜ਼ ਕਰੀਦਾ। ਸੋਮੇ ਮਸਾਲਾ ਤਾਂ ਵੈਸੇ ਵੀ ਗਰਮੀ ਦੇ ਮੌਸਮ 'ਚ ਚੰਗਾ, ਕੋਈ ਵੀ ਖਾ ਸਕਦਾ। ਹੁਣ ਆਪਾਂ ਜੀ ਪਾ ਲਾਂਗੇ ਇਹਦੇ ਵਿੱਚ ਅਰਬੀ।
ਤੇ ਆਹ ਚੱਕ ਲਈਏ ਆਪਾਂ ਸਾਰਾ ਸਮਾਨ। ਤੇ ਭਾਂਡੇ ਦੇਖ ਲਓ ਜੀ ਕਿੰਨੇ ਹੋ ਗਏ ਮਾਂਜਣ ਵਾਲੇ। ਇੰਨਾ ਕੁ ਕੰਮ ਕੀਤਾ ਤੇ ਭਾਂਡੇ ਭਾਂਡੇ ਹੋ ਗਏ। ਅਜੇ ਪਹਿਲਾਂ ਮੈਂ ਭਾਂਡੇ ਮਾਂਜ ਹੀ ਹਟੀ ਹਾਂ। ਕਿੰਨੇ ਵਜੇ? 5 ਵਜੇ। 5 ਵਜੇ ਕਿੰਨੇ ਭਾਂਡੇ ਮਾਂਜੇ। ਪਾਣੀ ਦੀ ਪਿਆਸ ਵੀ ਬਹੁਤ ਲੱਗਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ, ਥੋੜ੍ਹਾ ਚਿਰ ਇੱਦਾਂ ਹੋ ਜਾਵੇ, ਪਾਣੀ ਪਾ ਦਿੰਦੇ ਹਾਂ। ਜਿੰਨੀ ਕੁ ਤੁਸੀਂ ਰੱਖਣੀ ਆ ਉਹ ਆਪਣੇ ਹਿਸਾਬ ਨਾਲ ਗ੍ਰੇਵੀ, ਮਤਲਬ ਕਿ ਸੰਘਣੀ ਤਰੀ, ਉਸ ਹਿਸਾਬ ਨਾਲ ਪਾਣੀ ਪਾ ਲਓ। ਚਲੋ ਜੀ, ਇਹ ਜੀ ਆਪਾਂ ਭਾਂਡੇ ਭੁੰਡੇ ਮਾਂਜ ਕੇ, ਜਿੱਦਾਂ ਕਿ ਮੇਰੀ ਰੂਟੀਨ ਆ, ਸੈਲਫ ਕਰ ਦਿੱਤੀ ਮੈਂ ਸਾਫ਼। ਤੇ ਇਹ ਜਿਹੜੀ ਸਬਜ਼ੀ ਆ, ਇਹ ਵੀ ਘੱਟ ਤੇ ਕਰ ਦਿੱਤੀ ਮੈਂ, ਰਿੱਝਣ ਲੱਗ ਪਈ ਆ। ਹੋਰ ਥੋੜ੍ਹੀ ਗਾੜ੍ਹੀ ਹੋ ਜਾਵੇ ਇਹਦੀ ਗ੍ਰੇਵੀ, ਤੇ ਫੇਰ ਆਪਾਂ ਉਹਨੂੰ ਕੀ ਕਹੀਦਾ, ਬੰਦ ਕਰ ਦਾਂਗੇ। ਬਸ ਇੰਨੀ ਕੁ ਰਹਿਣ ਦਾ ਨਾ ਸੰਘਣੀ।
ਹੋਰ।
ਲਓ ਜੀ, ਇਹ ਅਰਬੀ ਬਣ ਗਈ ਸਾਡੀ ਤਰੀ ਵਾਲੀ। ਇੱਦਾਂ ਦੀ ਬਣਦੀ ਹੈ। ਇਹ ਪਾ ਲਈ ਜੀ ਆਪਾਂ ਮਨਵੀਰ ਵਾਸਤੇ ਅਰਬੀ ਦੀ ਸਬਜ਼ੀ। ਹੁਣ ਇਹ ਆਪਾਂ ਨੂੰ ਦੱਸੂਗਾ ਵੀ ਇਹ ਕਿੱਦਾਂ ਦੀ ਬਣੀ। ਇਹਦੇ ਵਿੱਚ ਆਪਾਂ ਨਿੰਬੂ ਨਹੀਂ ਨਿਚੋੜਿਆ। ਜੇ ਨਿੰਬੂ ਨਿਚੋੜ ਲਈਏ ਤਾਂ ਖੱਟੀ ਮਿੱਠੀ ਹੋਰ ਵੀ ਉਹਨੂੰ ਕੀ ਕਹਿੰਦਾ ਟੇਸਟੀ ਲੱਗਦੀ। ਮੈਂ ਖਾ ਕੇ ਦੇਖੀ, ਉਹਦਾ ਅਜਵਾਇਣ ਦਾ ਸਵਾਦ ਵੀ ਬਹੁਤ ਟੇਸਟੀ ਆਉਂਦਾ। ਨਿੰਬੂ ਹੈ ਨਹੀਂ ਸੀ, ਨਿੰਬੂ ਪਾ ਦਿੰਦਾ ਹੋਰ ਵੀ ਵਧੀਆ ਲੱਗਣਾ।
ਸਵਾਦ।
ਟੇਸਟੀ ਆ। ਨਹੀਂ ਤਾਂ ਤੂੰ ਹੀ ਨੱਕ ਬੁੱਲ੍ਹ ਵੱਟਦਾ ਹੁੰਦਾ, ਮੈਂ ਤਾਂ ਨਹੀਂ ਖਾਣੀ ਅਰਬੀ, ਮੈਂ ਤਾਂ ਨਹੀਂ ਖਾਣੀ ਅਰਬੀ। ਤੁਸੀਂ ਵੀ ਇੱਦਾਂ ਹੀ ਬਣਾਇਓ ਅਰਬੀ, ਖਾ ਹੋ ਜਾਂਦੀ ਇੱਦਾਂ। ਜਿਹੜੀ ਸੁੱਕੀ ਜਿਹੀ ਹੁੰਦੀ ਉਹ ਨਹੀਂ ਖਾ ਹੁੰਦੀ, ਉਹ ਗਲੇ ਜਿਹੇ ਨੂੰ ਲੱਗਦੀ ਰਹਿੰਦੀ ਆ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. ਉਹ ਦੇਖ ਮੇਰੇ ਵੱਲ ਕਿੱਦਾਂ ਦੇਖਣ ਡਈ, ਦੇਖੀ। ਹਾਏ ਗੁੱਲੂ, ਪੈਡੀਗਰੀ ਖਤਮ ਹੋ ਗਈ, ਬਹੁਤ ਭੁੱਖੀ ਲੱਗੀ ਐ। ਚੱਲ ਤੈਨੂੰ ਰੋਟੀ ਖਵਾਵਾਂ। ਚੱਲ ਮੈਂ ਆਪਣੇ ਗੁੱਲੂ ਨੂੰ ਰੋਟੀ ਖਵਾਉਣੀ ਆ। ਚਲੋ ਜੀ, ਦਾਦੀ ਨੇ ਰੋਟੀ ਖਵਾਈ ਨਹੀਂ? ਖਵਾਈ ਨਹੀਂ ਰੋਟੀ ਦਾਦੀ ਨੇ? ਨਹੀਂ ਖਵਾਈ। ਇਹਦੇ ਨਾਲ ਹੀ ਕਰਦੇ ਹਾਂ ਅਸੀਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।